ਜਾਂ ਕੋਈ ਵਿਭਾਗ ਦੇਵਾਂਗੇ ਤਾਂ ਅਸੀਂ ਕਿਸ ਤਰ੍ਹਾਂ ਲੋਕ ਹਿੱਤ ਦੀ ਥਾਂ ਨਿੱਜੀ ਮਫਾਦ ਨੂੰ ਤਰਜੀਹ ਦੇਣ ਤੋਂ ਰੋਕ ਸਕਦੇ ਹਾਂ? ਇੱਕ ਪਾਸੇ ਮਾਨ ਸਰਕਾਰ ਸਾਬਕਾ ਮੰਤਰੀਆਂ ਦੇ ਖਿਲਾਫ ਹਿੱਤਾਂ ਦੇ ਟਕਰਾਅ ਦੀ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਆਪਣੇ ਮੰਤਰੀ ਦੇ ਵਿਭਾਗ ਤੇ ਉਹਨਾਂ ਦੇ ਕਾਰੋਬਾਰ ਦੇ ਵਿਚਾਲੇ ਹਿੱਤਾਂ ਦੇ ਟਕਰਾਅ ਤੇ ਚੁੱਪ ਹੈ। ਦਰਅਸਲ ਕੱਲ੍ਹ ਹੀ ਸੰਜੀਵ ਅਰੋੜਾ, ਜੋ ਕਿ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਮੰਤਰੀ ਵਜੋਂ ਉਹਨਾਂ ਨੇ ਹਲਫ ਲਿਆ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਉਹਨਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਤੇ ਉਹਨਾਂ ਨੂੰ ਦੋ ਮੁੱਖ ਵਿਭਾਗ ਦਿੱਤੇ ਗਏ ਨੇ, ਇੱਕ ਤਾਂ ਉਦਯੋਗ ਵਿਭਾਗ ਤੇ ਦੂਜਾ ਐਨਆਰਆਈ ਵਿਭਾਗ ਦਿੱਤਾ ਗਿਆ। ਜਾਂ ਕੋਈ ਵਿਭਾਗ ਦੇਵਾਂਗੇ ਤਾਂ ਅਸੀਂ ਕਿਸ ਤਰ੍ਹਾਂ ਲੋਕ ਹਿੱਤ ਦੀ ਥਾਂ ਨਿੱਜੀ ਮਫਾਦ ਨੂੰ ਤਰਜੀਹ ਦੇਣ ਤੋਂ ਰੋਕ ਸਕਦੇ ਹਾਂ? ਇੱਕ ਪਾਸੇ ਮਾਨ ਸਰਕਾਰ ਸਾਬਕਾ ਮੰਤਰੀਆਂ ਦੇ ਖਿਲਾਫ ਹਿੱਤਾਂ ਦੇ ਟਕਰਾਅ ਦੀ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਆਪਣੇ ਮੰਤਰੀ ਦੇ ਵਿਭਾਗ ਤੇ ਉਹਨਾਂ ਦੇ ਕਾਰੋਬਾਰ ਦੇ ਵਿਚਾਲੇ ਹਿੱਤਾਂ ਦੇ ਟਕਰਾਅ ਤੇ ਚੁੱਪ ਹੈ। ਦਰਅਸਲ ਕੱਲ੍ਹ ਹੀ ਸੰਜੀਵ ਅਰੋੜਾ, ਜੋ ਕਿ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਮੰਤਰੀ ਵਜੋਂ ਉਹਨਾਂ ਨੇ ਹਲਫ ਲਿਆ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਉਹਨਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਤੇ ਉਹਨਾਂ ਨੂੰ ਦੋ ਮੁੱਖ ਵਿਭਾਗ ਦਿੱਤੇ ਗਏ ਨੇ, ਇੱਕ ਤਾਂ ਉਦਯੋਗ ਵਿਭਾਗ ਤੇ ਦੂਜਾ ਐਨਆਰਆਈ ਵਿਭਾਗ ਦਿੱਤਾ ਗਿਆ। ਜਾਂ ਕੋਈ ਵਿਭਾਗ ਦੇਵਾਂਗੇ ਤਾਂ ਅਸੀਂ ਕਿਸ ਤਰ੍ਹਾਂ ਲੋਕ ਹਿੱਤ ਦੀ ਥਾਂ ਨਿੱਜੀ ਮਫਾਦ ਨੂੰ ਤਰਜੀਹ ਦੇਣ ਤੋਂ ਰੋਕ ਸਕਦੇ ਹਾਂ? ਇੱਕ ਪਾਸੇ ਮਾਨ ਸਰਕਾਰ ਸਾਬਕਾ ਮੰਤਰੀਆਂ ਦੇ ਖਿਲਾਫ ਹਿੱਤਾਂ ਦੇ ਟਕਰਾਅ ਦੀ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਆਪਣੇ ਮੰਤਰੀ ਦੇ ਵਿਭਾਗ ਤੇ ਉਹਨਾਂ ਦੇ ਕਾਰੋਬਾਰ ਦੇ ਵਿਚਾਲੇ ਹਿੱਤਾਂ ਦੇ ਟਕਰਾਅ ਤੇ ਚੁੱਪ ਹੈ। ਦਰਅਸਲ ਕੱਲ੍ਹ ਹੀ ਸੰਜੀਵ ਅਰੋੜਾ, ਜੋ ਕਿ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਮੰਤਰੀ ਵਜੋਂ ਉਹਨਾਂ ਨੇ ਹਲਫ ਲਿਆ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਉਹਨਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਤੇ ਉਹਨਾਂ ਨੂੰ ਦੋ ਮੁੱਖ ਵਿਭਾਗ ਦਿੱਤੇ ਗਏ ਨੇ, ਇੱਕ ਤਾਂ ਉਦਯੋਗ ਵਿਭਾਗ ਤੇ ਦੂਜਾ ਐਨਆਰਆਈ ਵਿਭਾਗ ਦਿੱਤਾ ਗਿਆ।